ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਹਨ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਚਾਰ ਸ਼ਲੋਕ ਤੇ ਇੱਕ ਪੌੜੀ ਦੇ ਰੂਪ ਵਿੱਚ ਵਿਦਮਾਨ ਹੈ, ਜੋ ਬਖਸ਼ਿਸ਼ ਕਰ ਰਹੇ ਨੇ ਸਾਡੇ ਤੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਸਰਮੁ ਧਰਮੁ ਦੁਇ ਨਾਨਕਾ ਜੇ ਧਨੁ ਪਲੈ ਪਾਇ। ਸੋ ਧਨੁ ਮਿੱਤਰ ਨਾ ਕਾਂਢੀਐ ਜਿਤੁ ਸਿਰਿ ਚੋਟਾਂ ਖਾਇ। ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਧਨ ਨੇ, ਇੱਕ ਸੱਚਾ ਧਨ, ਇੱਕ ਝੂਠਾ ਧਨ ਜਾਂ ਕੱਚਾ ਧਨ। ਇੱਕ ਲੋਕ ਦਾ ਧਨ, ਇੱਕ ਪਰਲੋਕ ਦਾ ਧਨ। ਇੱਕ ਧਨ ਲੋਕ ਪਰਲੋਕ ਵਿੱਚ ਚੱਲਦਾ ਹੈ, ਇੱਕ ਧਨ ਲੋਕ ਵਿੱਚ ਹੀ ਰਹਿੰਦਾ ਹੈ। ਨਾਮ ਧਨ ਲੋਕ ਪਰਲੋਕ ਵਿੱਚ ਹਰ ਥਾਂ ਤੇ ਨਾਲ ਹੈ। ਦੁਨਿਆਵੀ ਧਨ ਸਿਰਫ ਲੋਕ ਤੱਕ ਹੈ, ਲੋਕ ਤੱਕ ਵੀ ਨਹੀਂ ਨਿਭਾਉਂਦਾ। ਜਿਵੇਂ ਇਸ ਤਨ ਨੂੰ ਕੋਈ ਰੋਗ ਹੋ ਜਾਏ, ਧਨ ਬੇਸ਼ੁਮਾਰ ਹੋਵੇ ਮਨੁੱਖ ਕੋਲ, ਡਾਕਟਰ ਕਹੇਗਾ ਨੋ ਹੋਪ, ਕੋਈ ਉਮੀਦ ਨਹੀਂ ਹੈ, ਹੁਣ ਇਸ ਦੀ ਆਸ ਨਹੀਂ ਹੈ।
ਫਿਰ ਧਨ ਕੀ ਕਰੇਗਾ? ਧਨ ਹਾਲਾਂਕਿ ਸਾਡੇ ਜੀਵਨ ਲਈ ਬਹੁਤ ਜ਼ਰੂਰੀ ਹੈ, ਅਤਿ ਜ਼ਰੂਰੀ ਹੈ, ਪਰ ਸੀਮਾ ਹੈ ਉਹਦੀ, ਸੀਮਾ ਹੈ। ਸਤਿਗੁਰੂ ਜੀ ਕਹਿੰਦੇ ਨੇ ਮਨੁੱਖ ਦੇ ਕੋਲ ਧਨ ਹੁੰਦਾ ਹੈ ਨਾ ਜਦੋਂ, ਉਹ ਸਮਝਦਾ ਮੈਂ ਧਰਮੀ ਵੀ ਹਾਂ, ਮੈਂ ਮਿਹਨਤ ਵੀ ਬੜਾ ਕਰਦਾ, ਕਿਉਂਕਿ ਜੇਬ ਵਿੱਚ ਹੱਥ ਪਾਈ ਰੱਖਦਾ। ਅਸੀਂ ਧਨਵਾਨਾਂ ਦੇ ਨਾਲ ਰਹਿੰਦੇ ਹਾਂ ਸਾਧ ਸੰਗਤ ਜੀ, ਬਹੁਤ ਵੱਡੇ ਵੱਡੇ ਧਨਵਾਨ ਨੇ ਸਾਡੇ ਕੋਲ ਮਹਾਰਾਜ ਦੀ ਕਿਰਪਾ ਦੁਆਰਾ, ਬਹੁਤ ਅਤੇ ਧਨਵਾਨ ਵੀ ਨੇ, ਉਹ ਖੁੱਲ੍ਹ ਦਿਲੀ ਵੀ ਨੇ। ਜਿਹੜੇ ਸਾਡੇ ਕੋਲ ਨੇ ਨਾ ਹੁਣ ਜ਼ਿਆਦਾਤਰ ਗਾਹਾਂ ਗਾਹਾਂ ਜਿਹੜੇ ਮਿਲਦੇ ਨੇ, ਪਰਵਾਹ ਵੀ ਕੋਈ ਨਹੀਂ। ਪਰ ਜੇ ਅੰਦਰੂਨੀ ਹਾਲਤ ਦੇਖਦੇ ਹਾਂ ਦੁਖੀ ਬੜੇ ਨੇ, ਕਿਉਂਕਿ ਅਗਲੇ ਸਲੋਕ ਵਿੱਚ ਇਸ ਚੀਜ਼ ਨੂੰ ਦੱਸਣਾ ਹੈ। ਚਾਰ ਦੇ ਚਾਰ ਸਲੋਕ ਧਨ ਤੇ ਹੀ ਉਚਾਰਨ ਕੀਤੇ ਨੇ ਸਤਿਗੁਰੂ ਜੀ ਨੇ, ਦੁਨਿਆਵੀ ਧਨ ਤੇ। ਉਹ ਸਮਝਦਾ ਹੈ ਮਨੁੱਖ ਵੀ ਧਰਮ ਵੀ ਮੇਰੇ ਕੋਲ ਹੈ, ਧਨ ਹੈ, ਮੈਂ ਕਰ ਵੀ ਸਭ ਕੁਛ ਸਕਦਾ। ਪਾਤਸ਼ਾਹ ਕਹਿੰਦੇ ਨਹੀਂ, ਇਹ ਨਹੀਂ ਹੈ। ਸੋ ਧਨ ਮਿੱਤਰ ਨਾ ਕਾਂਢੀਐ ਜਿਤ ਸਿਰ ਚੋਟਾਂ ਖਾਏ। ਉਹੀ ਧਨ ਕਦੇ ਮਿੱਤਰ ਨਹੀਂ ਕਹਿਣਾ ਚਾਹੀਦਾ ਧਨ ਨੂੰ, ਕਾਂਢੀਐ ਆਖਣਾ, ਜਗ ਮੈਂ ਉੱਤਮ ਕਾਂਢੀਐ, ਬਿਲਕੁਲ ਬਿੰਦੀ ਲਾ ਕੇ ਉਚਾਰਨ ਇੱਥੇ ਕੀਤਾ ਹੋਇਆ, ਦਿਖਾਇਆ ਹੋਇਆ, ਕਿਤੇ ਨਹੀਂ ਵੀ ਬਿੰਦੀ ਹੁੰਦੀ, ਕਾਂਢੀਐ ਕਿਹਾ ਜਾਂਦਾ ਹੈ। ਕਹਿੰਦੇ ਉਸ ਮਿੱਤਰ ਨੂੰ ਧਨ, ਉਸ ਧਨ ਨੂੰ ਮਿੱਤਰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਮਿੱਤਰ ਸੱਜਣ ਉਹੀ ਹੁੰਦਾ ਹੈ ਜਿਹੜਾ ਨਾਲ ਚੱਲੇ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਉਹ ਹੈ ਸੱਜਣ ਤਾਂ। ਸੱਜਣ ਤਾਂ ਇੱਥੇ ਜੇ ਸੰਸਾਰੀ ਤੌਰ ਤੇ ਸਰੀਰ ਕਰਕੇ ਸੱਜਣ, ਧਨ ਕਰਕੇ ਸੱਜਣ ਜਾਂ ਰਾਜ ਕਰਕੇ ਸੱਜਣ ਸਮਝੇ, ਉਹ ਤਾਂ ਇੱਕ ਖਿਣ ਵਿੱਚ ਚੜ੍ਹ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਉਹ ਹੈ ਮਿੱਤਰ ਤਾਂ ਉਹ ਹੈ ਜਿਹੜਾ ਨਾਲ ਚੱਲੇ। ਉਹ ਧਨ, ਉਹ ਧਨ ਤਾਂ ਸਿਰਫ ਤੇ ਸਿਰਫ ਨਾਮ ਧਨ ਹੈ। ਸਾਧ ਸੰਗਤ ਜੀ ਸਤਿਗੁਰੂ ਜੀ ਨੂੰ ਦੱਸ ਰਹੇ ਨੇ, ਕਹਿੰਦੇ ਸੋ ਧਨ ਮਿੱਤਰ ਨਾ ਕਾਂਢੀਏ। ਇੱਥੇ ਕਿਉਂ ਕਹਿ ਰਹੇ ਨੇ? ਹਾਲਾਂਕਿ ਆਪ ਪਹਿਲਾਂ ਕਿਰਤ ਕਰਨ ਨੂੰ ਕਿਹਾ ਸਤਿਗੁਰੂ ਜੀ ਨੇ, ਉਹੀ ਗੁਰੂ ਨਾਨਕ ਦੇਵ ਜੀ ਕਿਰਤ ਕਰਨ ਨੂੰ ਕਹਿ ਰਹੇ ਨੇ, ਉਹੀ ਧਨ ਨੂੰ ਇਸ ਤਰ੍ਹਾਂ ਕਹਿ ਰਹੇ ਨੇ। ਕਬੀਰ ਨੇ ਵੀ ਕਿਹਾ, ਗ੍ਰਹਿ ਜਾ ਕੈ ਸੋ ਵਾਰੇ ਨਾਹੀ, ਭਈਆ ਆਵਤ ਘੁੱਥੇ ਜਾਹੀ, ਵਾਕੈ ਮਨ ਨਾਹੀ ਸੰਤੋਖ, ਬਿਨ ਸੁਹਾਗਣ ਲਾਗੈ ਦੋਖ। ਇਉਂ ਲੱਗਦਾ ਹੈ ਵੀ ਜਣੋ ਧਨ ਦੀ ਤਾਰੀਫ ਕਰ ਰਹੇ ਨੇ ਕਬੀਰ ਸਾਹਿਬ, ਵੀ ਜਿਹਦੇ ਘਰ ਹੈ ਨਹੀਂ ਸੋਭਾ ਨਹੀਂ ਹੁੰਦੀ ਉਹਦੀ। ਪਰ ਫੇਰ ਕਹਿੰਦੇ ਨੇ ਤਪੇ ਤਪੀਸਰ ਡੋਲੇ ਚੀਤ, ਕੈਸਾ ਧਨ ਹੈ, ਮਨ ਨੂੰ ਹਿਲਾ ਦਿੰਦਾ ਹੈ।
ਸੋ ਸਤਿਗੁਰੂ ਜੀ ਸਾਨੂੰ ਬੜੇ ਤਰੀਕਿਆਂ ਨਾਲ ਸਮਝਾਉਂਦੇ ਨੇ ਵੀ ਭਾਈ ਧਨ ਮਿੱਤਰ ਨਹੀਂ। ਕਿਉਂ ਕਿਉਂ ਕਹਿ ਰਹੇ ਨੇ? ਕਿਉਂਕਿ ਧਨ ਲਈ ਹੀ ਮਨੁੱਖ ਆਪਣਾ ਸਾਰਾ ਜੀਵਨ ਖਰਾਬ ਕਰ ਦਿੰਦਾ ਹੈ। ਤੇ ਧਨ ਸਤਿਗੁਰੂ ਜੀ ਹੋਰ ਬਾਣੀ ਵਿੱਚ ਕਹਿੰਦੇ ਨੇ, ਆਪਣੀ ਹੀ ਬਾਣੀ ਹੈ ਇਕੱਲੀ, ਓੰਕਾਰ ਬਾਣੀ। ਉਸ ਬਾਣੀ ਵਿੱਚ ਕਹਿੰਦੇ ਨੇ ਸੰਪੈ ਕਾਰਨ ਚਾਕਰ ਚੋਰ, ਚੋਰੀਆਂ ਕਰਦਾ ਹੈ ਮਨੁੱਖ ਧਨ ਲਈ, ਚਾਕਰੀ ਕਰਦਾ ਹੈ ਮਨੁੱਖ ਧਨ ਲਈ, ਪਰ ਸੰਪੈ ਸਾਥ ਨਾ ਚੱਲੈ ਹੋਰ, ਸੋ ਧਨ ਮਿੱਤਰ ਨਾ ਕਾਢੀਐ। ਮਿੱਤਰ ਹੋਵੇਗਾ ਨਾਲ ਤੁਰੇਗਾ ਬਸ, ਚਾਹੇ ਸਰੀਰ ਮਿੱਤਰ ਹੈ, ਚਾਹੇ ਸਾਧ ਸੰਗਤ ਜੀ ਕੋਈ ਵਸਤੂ ਮਿੱਤਰ ਹੈ, ਕੋਈ ਕਿਸੇ ਵੀ ਤਰ੍ਹਾਂ ਦਾ ਉਹ ਨਾਲ ਚੱਲਦਾ। ਗੁਰੂ ਮਿੱਤਰ ਹੈ, ਨਾਲ ਚੱਲਦਾ। ਦੋਵੇਂ ਥਾਮ ਰੱਖੇ ਗੁਰ ਸੂਰੇ, ਗੁਰੂ ਮਿੱਤਰ ਹੈ, ਸੰਤ ਮਿੱਤਰ ਹੈ। ਨਾਨਕ ਕੱਚੜਿਆਂ ਸੋ ਤੋੜ, ਢੂੰਡ ਸੰਤ ਸੱਜਣ ਸੰਤ ਪੱਕਿਆਂ, ਇਹ ਜਵਿੰਦੇ ਵਿਛੜੈ ਉਹ ਮੂਇਆ ਨਾ ਜਾਈ ਛੋੜ। ਨਾਲ ਚੱਲਦੇ ਨੇ। ਅਨੇਕਾਂ ਐਸੇ ਪ੍ਰਮਾਣ ਨੇ, ਸਾਖੀਆਂ ਨੇ, ਗੁਰਬਾਣੀ ਹੈ ਸਾਡੇ ਕੋਲ, ਜਿਹੜੇ ਨਾਲ ਚੱਲਦੇ ਨੇ। ਉਹ ਹੈ ਇੱਥੇ ਤਾਂ ਦੁਨੀਆ ਵਿੱਚ ਨਹੀਂ ਚੱਲਦਾ। ਦੁਨੀ ਜਿਹੜੀ ਚੀਜ਼ ਹੈ ਨਾ, ਦੁਨੀ ਉਹ ਧਨ ਨੂੰ ਹੀ ਕਹਿੰਦੇ ਨੇ। ਅੱਗੇ ਆਏਗਾ ਦੁੱਖੀ ਦੁਨੀ ਸਹੇੜੀਐ ਦੂਜੇ ਸਲੋਕ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਇਸ ਧਨ ਨੂੰ ਜਿਹਨੂੰ ਮਿੱਤਰ ਕਹਿ ਰਿਹਾ ਉਹੀ ਤੈਨੂੰ ਦੁਖੀ ਕਰੇਗਾ। ਜਿਤ ਸਿਰ ਚੋਟਾਂ ਖਾਏ, ਉਸੇ ਕਰਕੇ ਖਾਂਦਾ ਹੈ। ਬਹੁਤਾਤ ਵਿੱਚ ਧਨ ਕਰਕੇ ਹੀ ਝਗੜਾ ਪਿਆ ਹੋਇਆ ਹੈ, ਧਨ ਦਾ ਹੀ ਝਗੜਾ, ਧਨ ਹੋਏ ਵਿੱਚ ਝਗੜਾ ਹੈ, ਮੰਨਦੇ ਨੇ ਕਈ। ਸਤਿਗੁਰੂ ਜੀ ਕਹਿੰਦੇ ਨੇ ਇਸ ਤਰੀਕੇ ਨਾਲ ਨਹੀਂ ਭਾਈ ਹੋਣਾ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ। ਗੁਰੂ ਨਾਨਕ ਦੀ ਦ੍ਰਿਸ਼ਟੀ ਦੇ ਵਿੱਚ ਜਿਨ ਕੈ ਪੱਲੇ ਧਨ ਵਸ ਰਿਹਾ, ਜਿਨ੍ਹਾਂ ਦੇ ਅੰਦਰ ਧਨ ਹੀ ਵਸਦਾ ਹੈ ਹਰ ਵਕਤ। ਜੇ ਜਪ ਬਾਣੀ ਦਾ ਪਾਠ ਕਰੇਗਾ ਤੇ ਧਨ ਹੀ ਚੱਲੇਗਾ, ਜਪ ਨਹੀਂ ਚੱਲੇਗਾ, ਜਪ ਨਹੀਂ ਸਮਝ ਆਏਗਾ। ਜੇ ਸੌ ਦਰ ਦਾ ਪਾਠ ਕਰੇਗਾ ਸਮਝ ਨਹੀਂ ਆਏਗਾ। ਬਾਣੀ ਕਿਉਂ ਨਹੀਂ ਪੱਲੇ ਪੈ ਰਹੀ ਸਾਡੇ? ਬਰਮਾ ਹੂੰ ਕੋ ਕਹਿਓ ਨਾ ਮਾਨੈ, ਨਹੀਂ ਮੰਨੇਗਾ। ਬਰਮਾ ਹੂੰ ਕਿਉਂ ਭਾਵ ਗਿਆਨਵਾਨ ਗ੍ਰੰਥਾਂ ਦਾ ਕਿਹਾ ਹੋਇਆ ਨਹੀਂ ਮੰਨੇਗਾ, ਕਿਉਂਕਿ ਸਾਰਾ ਦਿਨ ਘੁਮਾਈ ਜਾਣਾ ਹੈ ਉਸਨੇ ਮਨ ਨੂੰ, ਕਿੱਥੇ ਆਏਗਾ? ਆਖਰ ਮਨ ਇੱਕ ਹੈ, ਸੁਰਤ ਇੱਕ ਹੈ, ਬੁੱਧ ਇੱਕ ਹੈ। ਇਹ ਥੋੜ੍ਹਾ ਹੀ ਦੋ ਚਾਰ ਨੇ, ਆਪਾਂ ਇੱਧਰ ਵੀ ਲਾ ਦਈਏ ਉੱਧਰ ਵੀ ਲਾ ਦਈਏ, ਇੱਕੋ ਹੀ ਹੈ, ਇੱਕੋ ਹੀ ਪਾਸੇ ਲੱਗੇਗੀ ਉਹ ਇੱਕ ਵਾਰੀ। ਤੇ ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਮੰਗਤੇ ਨੇ ਫਕੀਰ ਨੇ। ਤੇ ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਹਿਰਦੇ ਵਿੱਚ ਤੂੰ ਵਸਦਾ ਹੈ, ਧਨ ਹੱਥ ਵਿੱਚ ਹੋਵੇ ਉਹਦੇ, ਧਨ ਜੇਬ ਵਿੱਚ ਹੋਵੇ, ਪਰ ਧਨ ਮਨ ਵਿੱਚ ਨਾ ਹੋਵੇ ਸਿੱਖ ਦੇ।
ਧਨ ਮਨ ਵਿੱਚ ਤਾਂ ਹੋਵੇ। ਬਹੁਤ ਅਮੀਰ ਸਿੱਖ ਹੈ ਮਨ ਸੁਖ ਗੁਰੂ ਦਾ, ਤੇ ਉਸ ਨੂੰ ਪਾਤਸ਼ਾਹ ਨੇ ਐਸਾ ਬਣਾਇਆ। ਇੱਕ ਵਾਰੀ ਪੁੱਛਿਆ ਵੀ ਮਨ ਦਾ ਸੁੱਖ ਦੇਖਿਆ? ਕਹਿੰਦੇ ਨਹੀਂ ਜੀ, ਸੱਚ ਨਹੀਂ ਬੋਲਦੇ ਆਪਾਂ, ਬਹੁਤਾਤ ਵਿੱਚ ਇਹ ਚੀਜ਼ ਹੁੰਦੀ ਹੈ। ਕਿਸੇ ਗੁਰਮੁਖ, ਕਿਸੇ ਸੰਤ ਕੋਲ, ਗੁਰੂ ਕੋਲ ਸੱਚ ਨਹੀਂ ਅਸੀਂ ਬੋਲਦੇ, ਪੜਦਾ ਰੱਖਦੇ ਹਾਂ, ਬਸ ਪੜਦਾ ਹੀ ਰਹੀ ਜਾਂਦਾ। ਕਹਿੰਦੇ ਨਹੀਂ ਮਹਾਰਾਜ ਨਹੀਂ ਦੇਖ। ਕਹਿੰਦੇ ਦੇਖਣਾ? ਕਹਿੰਦੇ ਹਾਂ, ਦਿਖਾਇਆ। ਫਿਰ ਦੇਖ ਲਓ, ਧਨ ਇਤਨਾ ਸੀ, ਜਹਾਜ਼ ਚੱਲਦੇ ਸਨ, ਪਰ ਧਨ ਵਿੱਚ ਕੋਈ ਮਨ ਨਹੀਂ ਸੀ, ਮਨ ਨਹੀਂ ਸੀ। ਜਿਨ ਕੈ ਹਿਰਦੈ ਤੋਂ ਵਸੈ, ਨਾਨਕ ਹਿਰਦੇ ਵਿੱਚ ਵਸਦਾ ਸੀ, ਸ਼ਬਦ ਹਿਰਦੇ ਵਿੱਚ ਵਸਦਾ ਸੀ। ਰਾਜੇ ਨੂੰ ਸੇਵਕ ਬਣਾ ਲਿਆ। ਸ਼ਿਵ ਨਾਭ ਕੋਲ ਗਿਆ, ਕਹਿੰਦੇ ਚੱਲ ਮੈਂ ਵੀ ਤੇਰੇ ਨਾਲ ਚੱਲਦਾ, ਨਾਨਕ ਕੋਲ ਜਾਣਾ। ਫਿਰ ਐਸਾ ਸੀ, ਕਹਿੰਦੇ ਨਹੀਂ ਮੇਰੇ ਨਾਲ ਨਹੀਂ ਜਾਣਾ। ਸੰਤ ਇਸ ਤਰ੍ਹਾਂ ਕਦੇ ਨਹੀਂ ਕਹਿੰਦਾ ਵੀ ਮੇਰੀ ਸੇਵਾ ਚ ਆਓ, ਮੇਰੇ ਨਾਲ ਆਓ। ਤਾਂ ਉਹ ਕਹਿੰਦਾ ਬਹਿ ਜਾ ਇੱਥੇ ਹੀ, ਤੇਰੇ ਹਿਰਦੇ ਵਿੱਚ ਜਿਸ ਦਿਨ ਸਰਧਾ ਬਣ ਗਈ, ਨਾਨਕ ਭੱਜਾ ਆਏਗਾ। ਰੱਬ ਗੁਰੂ ਸੰਤ ਭੱਜਾ ਆਂਦਾ ਜੇ ਤੁਹਾਡੇ ਹਿਰਦੇ ਵਿੱਚ ਭਾਵ ਨਾ ਹੋਵੇ। ਸਾਧ ਸੰਗਤ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਧਾਵੇ ਦਾ ਅਰਥ ਹੁੰਦਾ ਦੌੜ ਕੇ ਆਉਣਾ, ਹੌਲੀ ਨਹੀਂ ਆਉਂਦਾ, ਉਹ ਦੌੜ ਕੇ ਆਉਂਦਾ ਉੱਥੇ, ਪਰ ਇਹ ਭਾਵਨਾ ਬਣੇ। ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਬੜੇ ਡੂੰਘੇ ਗੁਣਾਂ ਦੇ ਮਾਲਕ ਹੁੰਦੇ ਨੇ, ਬਹੁਤ ਡੂੰਘਾਈ। ਜੇ ਉਚਾਈ ਵਿੱਚ ਚੱਲਦੇ ਨੇ ਬਹੁਤ ਉੱਚੇ, ਜੇ ਡੂੰਘਾਈ ਵਿੱਚ ਜਾਂਦੇ ਨੇ ਪਤਾਲਾਂ ਤੋਂ ਡੂੰਘੇ, ਇਤਨਾ ਡੂੰਘਾ ਹੁੰਦਾ। ਇਸੇ ਇਹ ਗੁਰਬਾਣੀ ਹੈ ਨਾ ਜਿਹੜੀ, ਇਹ ਗੁਣੀ ਗਹੀਰ ਹੈ। ਇਸੇ ਕਰਕੇ ਜੇ ਤਾਂ ਇਹਦੀ ਡੂੰਘਾਈ ਦੇਖਦੇ ਆ ਸਾਡੇ ਤਾਂ ਵੀ ਨਹੀਂ ਹੱਥਾਂ ਦੀ, ਉਚਾਈ ਦੇਖਦੇ ਆ ਉੱਚੇ ਲੱਗ ਜਾਂਦੀ ਹੈ, ਸਾਡੇ ਪਕੜ ਨਹੀਂ ਆਉਂਦੀ। ਕੱਲੀ ਜਪ ਬਾਣੀ ਦਾ ਹੀ ਕਹਿ ਰਿਹਾ ਮੈਂ ਤਾਂ ਕਿੰਨੇ ਸਾਲਾਂ ਤੋਂ, ਕਿਉਂਕਿ ਜੋ ਗੁਰੂ ਸਾਹਿਬ ਦਿਖਾ ਰਹੇ ਨੇ ਤੇ ਅਸੀਂ ਵੰਡ ਵੀ ਰਹੇ ਹਾਂ, ਜਿਹੜੇ ਸੁਣ ਰਹੇ ਨੇ ਉਹਦੇ ਪ੍ਰਭਾਵ ਨੂੰ ਦੇਖ ਵੀ ਰਹੇ ਨੇ। ਸਤਿਗੁਰੂ ਜੀ ਇਹ ਗੁਣੀ ਗਹੀਰ ਨੇ ਪਾਤਸ਼ਾਹ, ਇਹ ਬਾਣੀ ਗੁਣੀ ਗਹੀਰ ਹੈ, ਬਸ ਇਹਦੇ ਨਾਲ ਲੱਗ ਜਾ, ਫਿਰ ਤੈਨੂੰ ਸੋਝੀ ਆ ਜਾਏਗੀ ਮਾੜੀ ਮੋਟੀ। ਸਮਾਂ ਦਿਓ ਬਾਣੀ ਨੂੰ, ਸਮਾਂ ਦਿਓ, ਜਦੋਂ ਵੀ ਸਮਾਂ ਹੈ ਤੁਹਾਡੇ ਕੋਲ ਬਸ ਬੈਠ ਜਾਓ, ਕਿਉਂਕਿ ਗੁਰੂ ਤੋਂ ਬਿਨਾਂ ਜੀਵਨ ਨਹੀਂ ਹੈ। ਬਾਝ ਗੁਰੂ ਜਗਤ ਬਉਰਾਨਾ ਨਾਮੈ ਸਾਰ ਨਾ ਪਾਈ। ਗੁਰੂ ਤੋਂ ਬਿਨਾਂ ਨਾਮ ਦਾ ਪਤਾ ਨਹੀਂ ਲੱਗਦਾ ਹੈ, ਤੇ ਨਾਮ ਤੋਂ ਬਿਨਾਂ ਦੁਖੀ ਹੈ, ਜੋ ਮਰਜ਼ੀ ਕਰੀ ਜਾ, ਜਿੰਨੇ ਮਰਜ਼ੀ ਚੰਗੇ ਕੰਮ ਕਰ ਲੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਚਾਕਰੀਆਂ ਚੰਗਿਆਈਆਂ ਅਵਰ ਸਿਆਣਪਾਂ ਕਿਤ, ਨਾਨਕ ਨਾਮ ਸੰਭਾਲ ਤੋਂ ਬੱਧਾ ਛੁੱਟੈ ਜਿੱਤ।
ਜਿਤਨੀ ਮਰਜ਼ੀ ਚਾਕਰੀਆਂ ਸੇਵਾ ਵਿੱਚ ਆ ਗਈਆਂ, ਜਿੰਨੀ ਸੇਵਾਵਾਂ ਨੇ, ਚੰਗਿਆਈਆਂ ਚੰਗੇ ਕੰਮ, ਸਿਆਣਪਾਂ ਜਿੰਨੀ ਸਿਆਣਪਾਂ ਕਰ ਲੈ, ਕਦੇ ਕਿਸੇ ਕੰਮ ਨਹੀਂ ਆਉਂਦੀਆਂ। ਨਾਨਕ ਨਾਮ ਸੰਭਾਲ, ਸਿਰਫ ਇੱਕ ਨਾਮ ਨੇ ਕੰਮ ਆਉਣਾ ਹੈ, ਜੋ ਮਰਜ਼ੀ ਕਰੀ ਜਾ। ਚੰਗਿਆਈਆਂ ਇਹ ਜਿਤਨੀ ਮਰਜ਼ੀ ਕਰ ਲੈ, ਨਾਮ ਤੋਂ ਬਿਨਾਂ ਕੋਈ ਚੰਗਿਆ ਨਹੀਂ, ਕਿਉਂਕਿ ਨਾਮ ਤੋਂ ਚੰਗਾ ਕੰਮ ਹੈ ਹੀ ਕੋਈ ਨਹੀਂ। ਸਤਿਗੁਰੂ ਜੀ ਨਹੀਂ ਕਹਿੰਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਕਹਿੰਦੀ, ਹੋਰ ਜੋ ਮਰਜ਼ੀ ਕੋਈ ਕਹੀ ਜਾਏ। ਮਹੱਲਾ ਪਹਿਲਾ। ਦੁਖੀ ਦੁਨੀ ਸਹੇੜੀਐ ਜਾਏ ਤਾਂ ਲੱਗੈ ਦੁੱਖ, ਨਾਨਕ ਸੱਚੇ ਨਾਮ ਵਿਨ ਕਿਸੈ ਨ ਲੱਥੀ ਭੁੱਖ। ਦੁਖੀ ਦੁਨੀ, ਦੁਨੀ ਦਾ ਅਰਥ ਹੈ ਮਾਇਆ, ਧਨ, ਰੂਪ, ਜੋ ਵੀ ਮਾਇਆ ਦਾ ਕੋਈ ਵੀ ਰੂਪ ਹੈ, ਇਸੇ ਤੋਂ ਬਣਿਆ ਦੁਨੀਆ। ਨਾਨਕ ਦੁਨੀਆ ਚਾਰ ਦਿਹਾੜੇ, ਚਾ ਥੋੜੇ ਦਿਨ ਰਹਿਣ ਵਾਲੀ, ਸੁੱਖ ਕੀਤੇ ਦੁੱਖ ਹੋਈ। ਸੁੱਖ ਲਈ ਲੈਂਦੇ ਇਹਨੂੰ, ਹੁੰਦਾ ਦੁੱਖ ਹੈ ਇਹਦਾ। ਦੁਨੀ ਸਹੇੜੀਐ ਲੈਣਾ, ਜਾਏ ਤਾਂ ਲੱਗਿਆ ਦੁੱਖ। ਜਦੋਂ ਆਂਦੀ ਹੈ ਤਾਂ ਵੀ ਦੁਖੀ ਹੋ ਕੇ ਕਮਾਉਂਦਾ ਇਹਨੂੰ, ਜੇ ਜਾਂਦੀ ਹੈ ਤਾਂ ਵੀ ਦੁੱਖ ਦਿੰਦੀ ਹੈ। ਵਿਦਵਾਨ ਕਹਿੰਦੇ ਨੇ ਇਹ ਦੰਦਾਂ ਦੀ ਤਰ੍ਹਾਂ, ਸਾਡੇ ਦੰਦਾਂ ਦੀ ਤਰ੍ਹਾਂ ਹੈ। ਜਦੋਂ ਦੰਦ ਆਉਂਦੇ ਨੇ ਤਾਂ ਵੀ ਇਹ ਅੰਗ ਹੈ ਇਸਦਾ, ਮਨੁੱਖ ਦਾ ਇੱਕ ਅੰਗ ਹੈ ਦੰਦ, ਜਿਹੜਾ ਜਨਮ ਤੋਂ ਬਾਅਦ ਆਉਂਦਾ ਹੈ ਤੇ ਜਨਮ ਤੋਂ ਪਹਿਲਾਂ ਚਲਾ ਜਾਂਦਾ ਹੈ। ਕੈਸੀ ਕਮਾਲ ਦੀਆਂ ਗੱਲਾਂ ਗੁਰਬਾਣੀ ਦਿਖਾਉਂਦੀ ਹੈ ਸਾਨੂੰ ਸਾਧ ਸੰਗਤ ਜੀ। ਗੁਰੂ ਮਾਂ ਦਿਖਾਉਂਦੀ ਹੈ, ਪੁੱਤ ਉਹ ਦੇਖ ਕੀ ਚੀਜ਼ ਹੈ, ਗੁਰਦੇਵ ਮਾਤਾ। ਪਰ ਜੇ ਬੱਚਾ ਮਾਂ ਦੇ ਨੇੜੇ ਨਹੀਂ ਰਹਿੰਦਾ, ਦੂਰ ਦੂਰ ਰਹੀ ਜਾਂਦਾ, ਉਹਨੂੰ ਆਉਂਦਾ ਨਹੀਂ। ਜਿਤਨੀ ਮਾਂ ਦੀ ਗੋਦ ਵਿੱਚ ਰਹੇਗਾ ਓਨਾ ਜ਼ਿਆਦਾ ਪ੍ਰਭਾਵਸ਼ਾਲੀ ਹੋਵੇਗਾ ਬੱਚਾ ਸੰਸਾਰ ਵਿੱਚ। ਉਹ ਬੱਚਾ ਸਿਆਣਿਆਂ ਨੂੰ ਵੀ ਮਾਤ ਕਰਦਾ ਹੈ ਜਦੋਂ ਬੋਲਦਾ ਹੈ, ਕੁਝ ਐਸਾ ਹੁੰਦਾ ਹੈ। ਸੋ ਮੇਰੇ ਪਾਤਸ਼ਾਹ ਕਹਿੰਦੇ ਨੇ ਦੁੱਖੀ ਦੁਨੀ ਸਹੇੜੀਐ, ਸਹੇੜੀਐ ਵੀ ਆਮ ਤੌਰ ਤੇ ਵੀ ਜਦੋਂ ਦਾ ਇਹ ਜਮਾਤਾ ਸੀ, ਜਵਾਈ ਛੇੜਿਆ ਸਹੇੜਿਆ ਨਾ, ਮਿਲਿਆ ਸਾਨੂੰ, ਉਦਣ ਦਾ ਹੀ ਦੁਖੀ ਦੁੱਖ ਦੇ ਰਿਹਾ ਸਾਨੂੰ। ਜਿੱਦਣ ਦੀ ਇਹ ਨੂੰਹ ਸਹੇੜੀ ਐ ਸੀ, ਉਸੇ ਦਿਨ ਦੀ ਦੁੱਖ ਦੇ ਰਹੀ ਹੈ। ਸਹੇੜੀਐ ਲੈਣਾ। ਕਹਿੰਦੇ ਜਦੋਂ ਇਹ ਮਾਇਆ ਆਉਂਦੀ ਹੈ ਤਾਂ ਵੀ ਦੁੱਖ ਦਿੰਦੀ ਹੈ, ਜਦੋਂ ਇਹ ਜਾਂਦੀ ਹੈ, ਜਾਏ ਤਾਂ ਲੱਗਿਆ ਦੁੱਖ। ਦੁਨੀ ਦੁਨੀਆ ਕੇ ਦਰ ਕੇਤੜੇ, ਦੁਨੀ ਕਿਤੇ ਗੁਰਬਾਣੀ ਵਿੱਚੋਂ ਬਹੁਤ ਬਚਨ ਨੇ। ਦੁਨੀਆ ਕੇ ਦਰ ਕੇਤੜੇ ਆਵੇ ਜਾਹੇ, ਆਣ ਜਾਣ ਵਾਲੀ ਹੈ, ਰਹਿਣ ਵਾਲੀ ਚੀਜ਼, ਟਿਕਾਊ ਚੀਜ਼ ਨਾਮ ਹੈ ਬਸ। ਇੱਕ ਵਾਰੀ ਮਿਲ ਗਿਆ ਫਿਰ ਨਹੀਂ ਜਾਂਦਾ।
ਜਾਏ ਤਾਂ ਲੱਗੈ ਦੁੱਖ, ਨਾਨਕ ਸੱਚੇ ਨਾਮ ਬਿਨ ਕਿਸੈ ਨਾ ਲੱਥੀ ਭੁੱਖ। ਜਿਤਨੀ ਮਰਜ਼ੀ ਹੋਵੇ, ਨਾਮ ਤੋਂ ਬਿਨਾਂ ਕਿਸੇ ਦੀ ਭੁੱਖ ਨਹੀਂ ਲਹਿੰਦੀ ਤੇ ਭੁੱਖ ਹੀ ਦੁੱਖ ਹੈ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈ। ਕੋਈ ਭੁੱਖ ਨਹੀਂ ਰਹਿੰਦੀ, ਮੰਗੇ ਨਹੀਂ ਰਹਿੰਦੀ ਉੱਥੇ, ਐਸਾ ਧਨ ਹੈ ਨਾਮ। ਰੂਪੀ ਭੁੱਖ ਨਾ ਉਤਰੈ ਜਾਂ ਦੇਖਾਂ ਤਾਂ ਭੁੱਖ। ਭਾਈ ਰੂਪੀ ਭੁੱਖ ਨਹੀਂ ਉਤਰਦੀ। ਆਗਨ ਦਾ ਧਾਤੂ ਰੂਪ ਹੈ। ਪੰਜ ਤੱਤ ਨੇ, ਪੰਜ ਉਹਨਾਂ ਦੇ ਧਾਤੂ ਨੇ। ਫਿਰ ਅੱਗ ਦੇਖ ਲਓ ਕੀ ਕਰਦੀ ਹੈ। ਅੱਗ ਆਰਾਮ ਵੀ ਬਹੁਤ ਦਿੰਦੀ ਹੈ, ਅੱਗ ਕੰਮ ਵੀ ਸਾਰੇ ਕਰਦੀ ਹੈ, ਬਾਹਰ ਦੇ ਵੀ ਅੰਦਰ ਦੇ ਵੀ। ਅੰਦਰ ਅੱਗ ਘਟ ਜਾਏ ਰੋਗੀ ਹੋ ਜਾਂਦਾ ਹੈ, ਅੰਦਰ ਅੱਗ ਵੱਧ ਜਾਏ ਰੋਗੀ ਹੋ ਜਾਂਦਾ ਹੈ। ਕਮਾਲ, ਇਹੀ ਚੀਜ਼ ਸਿੱਖਿਆ ਲੈ ਲਓ ਪਹਿਲਾਂ। ਅੰਦਰ ਅੱਗ ਸਹੀ ਰਹੇ ਤੰਦਰੁਸਤ ਹੈ। ਧਨ ਇਤਨਾ ਕੁ ਰਹੇ ਲਿਮਟ ਦੇ ਵਿੱਚ, ਉੱਥੇ ਤੱਕ ਅਠਾਨਵੇਂ ਅਸਾਰੀਆ ਚਾਰ ਜਿੰਨੀ ਕੁ ਹੁੰਦੀ ਹੈ ਇਹ ਅਗਨ ਰਹਿੰਦੀ ਹੈ, ਵਧੀਆ ਹੈ। ਇੱਕ ਪੁਆਇੰਟ ਵੀ ਵੱਧ ਗਈ ਤੁਹਾਡਾ ਸਰੀਰ ਠੀਕ ਨਹੀਂ ਹੋਵੇਗਾ, ਘਟ ਗਈ ਤਾਂ ਵੀ ਨਹੀਂ ਹੋਵੇਗਾ। ਇਸ ਤਰ੍ਹਾਂ ਹੀ ਇਹ ਹੈ। ਰੂਪੀ ਰੂਪ ਧਾਤੂ ਹੈ ਅਗਨ ਦਾ। ਕਹਿੰਦੇ ਉਹ ਫਿਰ ਅਗਨ ਸਹੀ, ਬਾਹਰ ਅਗਨ ਚੰਗੀ ਹੈ, ਭੈ ਵਿੱਚ ਅਗਨ ਕੱਢੈ ਬੇਗਾਰ, ਬਿਨਾਂ ਕਿਸੇ ਉਸ ਤੋਂ ਤੁਹਾਡੀ ਸੇਵਾ ਕਰੇਗੀ। ਪਰ ਜੇ ਉਹ ਅਗਨ ਕਿਤੇ ਬਾਹਰ ਹੋ ਜਾਏ ਉਸ ਸੀਮਾ ਤੋਂ, ਸੰਸਾਰ ਨੂੰ ਸਾੜ ਕੇ ਰੱਖ ਦਿੰਦੀ ਹੈ। ਇਹ ਰੂਪ ਹੈ, ਰੂਪ ਹੈ ਤੇ ਰੂਪ ਵਿਸ਼ਾ ਅੱਖਾਂ ਦਾ ਹੈ। ਸਭ ਤੋਂ ਜ਼ਿਆਦਾ ਵਿਕਾਰ ਮਨੁੱਖ ਅੱਖਾਂ ਨਾਲ ਅੰਦਰ ਲੈਂਦਾ ਹੈ, ਸਭ ਤੋਂ ਜ਼ਿਆਦਾ। ਸਤਿਗੁਰੂ ਜੀ ਕਹਿੰਦੇ ਰੂਪੀ ਭੁੱਖ ਨਾ ਉਤਰੈ ਜਾਂ ਦੇਖਾਂ ਤਾਂ ਭੁੱਖ। ਜਿਤਨਾ ਹੋਰ ਦੇਖੇਗਾ ਜ਼ਿਆਦਾ ਭੁੱਖ ਲੱਗੇਗੀ, ਜ਼ਿਆਦਾ ਦੁਖੀ ਹੋਵੇਗਾ। ਜੇਤੇ ਰਸ ਸਰੀਰ ਕੇ ਤੇਤੇ ਲੱਗੈ ਦੁੱਖ। ਜਿਤਨੇ ਇਸ ਸਰੀਰ ਨੂੰ ਸਵਾਦਾਂ ਵਿੱਚ ਰੱਖੇਗਾ, ਰਸ ਦਾ ਅਰਥ ਹੁੰਦਾ ਸਵਾਦ, ਰਸ ਦਾ ਅਰਥ ਹੁੰਦਾ ਮੇਲ। ਜਿਤਨਾ ਇਸ ਨੂੰ ਰਸਾਂ ਵਿੱਚ ਰੱਖੇਗਾ, ਪਹਿਨਣ ਦੇ, ਖਾਣ ਦੇ, ਦੇਖਣ ਦੇ, ਸੁਣਨ ਦੇ, ਜਿਤਨੇ ਰਸ ਨੇ ਇਹਦੇ, ਇੰਦਰੀਆਂ ਦੇ ਰਸ ਹੁੰਦੇ ਨੇ ਇਹ। ਇੰਦਰੀਆਂ ਦੇ ਜਿਤਨੇ ਰਸ ਹੋਣਗੇ, ਪਾਤਸ਼ਾਹ ਕਹਿੰਦੇ ਨੇ ਉਤਨੇ ਦੁੱਖ ਲੱਗਣਗੇ ਤੈਨੂੰ, ਉਤਨਾ ਦੁਖੀ ਹੋਵੇਗਾ ਜਿਉਂ ਜਿਉਂ ਅੰਡ ਆਂਦਾ ਜਾਏਗਾ। ਸਰੀਰ ਦੇ ਰਸਾਂ ਵਿੱਚ ਨਹੀਂ ਰਹਿੰਦਾ ਉਹ, ਉਹ ਆਤਮ ਰਸ ਦੇ ਵਿੱਚ ਰਹਿੰਦਾ ਹੈ ਫਿਰ ਮਨੁੱਖ, ਜਿਹਨੂੰ ਇਹ ਸੋਝੀ ਆ ਜਾਂਦੀ ਹੈ। ਆਤਮ ਰਸ ਜੇ ਜਾਣਿਆ ਸੋ ਹੈ ਖਾਲਸਾ ਦੇਵ, ਆਤਮ ਰਸ ਜੇ ਜਾਣਿਆ ਹਰ ਰਸੈ ਜੇ ਮਾਣ। ਆਤਮ ਰਸ, ਆਤਮ ਗੌਣ ਕਰੇ, ਆਤਮ ਦੀ ਯਾਤਰਾ ਕਰਦਾ ਹੈ ਉਹ।
ਹਰ ਚੀਜ਼ ਆਤਮ ਤੇ ਹੋਵੇਗੀ, ਸਰੀਰ ਤੱਕ ਨਹੀਂ ਰਹਿੰਦਾ ਉਹ ਸੀਮਤ। ਸੋ ਪਾਤਸ਼ਾਹ ਕਹਿੰਦੇ ਨੇ ਇਹ ਅਵਸਥਾ ਬਣਦੀ ਹੈ। ਮਹੱਲਾ ਪਹਿਲਾ, ਅੰਧੀ ਕਾਮੀ ਅੰਧ ਮਨ ਅੰਧੈ ਤਨ ਅੰਧ। ਅਗਿਆਨਤਾ ਵਾਲੇ ਕੰਮਾਂ ਵਿੱਚ ਮਨ ਅਗਿਆਨੀ ਹੋ ਜਾਂਦਾ ਹੈ। ਅੰਧ ਅਗਿਆਨਤਾ, ਜਿਨੀ ਕੰਮੀ ਨਾਹੇ ਗੁਣ ਤੇ ਕਮਲੇ ਵੀ ਸਾਰ, ਮਤ ਸਰਵਿੰਦਾ ਥੀਵੀ ਸਾਈਂ ਦੇ ਦਰਬਾਰ। ਬਾ ਕਮਾਲ ਦੀ ਚੀਜ਼ ਕਹੀ ਹੈ, ਜਿਨ੍ਹਾਂ ਦਾ ਫਾਇਦਾ ਹੀ ਕੋਈ ਨਹੀਂ ਤੇਰੀ ਆਤਮਾ ਨੂੰ ਹੋ ਰਿਹਾ, ਉਹ ਕੰਮ ਛੱਡ ਦੇ। ਆਤਮਾ ਹਾਂ ਅਸੀਂ, ਕਹੋ ਕਬੀਰ ਹਮ ਰਾਮ ਕੇ ਅੰਸ਼, ਸਰੀਰ ਨਹੀਂ ਅਸੀਂ। ਸਰੀਰ ਪਰਮੇਸ਼ਰ ਨੇ ਆਪਣਾ ਘਰ ਬਣਾਇਆ ਹੈ ਰਹਿਣ ਵਾਸਤੇ। ਸੋ ਸਤਿਗੁਰੂ ਜੀ ਕਹਿੰਦੇ ਨੇ ਇਹ ਅੰਧਾ ਹੀ ਮਨ ਹੋ ਜਾਂਦਾ ਹੈ। ਮਨ ਕੇ ਅੰਧੇ ਆਪ ਨ ਬੁੱਝੈ ਅਵਰ ਬੁਝਾਵੇ ਕਾਹੀ। ਮਨ ਦਾ ਅੰਧਾ ਮਨੁੱਖ ਕਦੇ ਨਹੀਂ ਸਮਝ ਸਕਦਾ, ਕਿਸੇ ਮਹਾਂਪੁਰਖ ਦੀ ਗੱਲ ਨੂੰ ਨਹੀਂ ਪਕੜੇਗਾ, ਕਿਸੇ ਗੁਰੂ ਦੀ ਗੱਲ ਨੂੰ ਨਹੀਂ ਪਕੜੇਗਾ। ਗੁਰਬਾਣੀ ਪੜ੍ਹੇਗਾ ਜ਼ਰੂਰ, ਬਥੇਰੀ ਪੜ੍ਹ ਦੇਗਾ, ਜਪਜੀ ਸਾਹਿਬ ਪੰਦਰਾਂ ਮਿੰਟ ਵਿੱਚ ਸਮਾਪਤ ਕਰ ਦੇਗਾ, ਸ਼ਾਇਦ ਦਸੇ ਨਾ ਲਾਵੇ, ਪਰ ਪਕੜੇਗਾ ਕੁਝ ਨਹੀਂ, ਕਿਉਂਕਿ ਅੰਧ ਮਨ ਅੰਧਾ ਹੈ। ਮਨ ਕੇ ਅੰਧੇ ਆਪ ਨ ਬੁਝੈ ਅਵਰ ਬੁਝਾਵੇ ਕਾਹੀ, ਮਾਇਆ ਕਾਰਨ ਵਿਦਿਆ ਵਿੱਚ ਜਨਮ ਅਬਿਰਥਾ ਜਾਈ। ਇਹ ਮਾਇਆ ਦਾ ਇਹ ਅਵਸਥਾ ਹੁੰਦੀ ਹੈ ਮਨ ਦੇ ਅੰਧੇ ਦੀ। ਅੰਧੀ ਕੰਮੀ ਅੰਧ ਮਨ, ਅੰਧੇ ਤਨ ਅੰਧ, ਤਨ ਵੀ ਫਿਰ ਅੰਧ, ਇੰਦਰੇ ਵੀ ਅੰਧ ਹੋ ਗਏ ਨੇ, ਤਨ ਇੰਦਰੇ। ਕਹਿੰਦੇ ਫਿਰ ਕੀ ਹੁੰਦਾ ਹੈ, ਚਿੱਕੜ ਲਾਇਆ ਕਿਆ ਥੀਐ ਜਾਂ ਪੱਥਰ ਟੁੱਟੈ ਤਾਂ। ਜੇ ਪੱਥਰਾਂ ਦਾ ਲਾਇਆ ਹੋਇਆ ਬੰਧ ਟੁੱਟ ਜਾਏ ਫਿਰ ਚਿੱਕੜ ਦਾ ਰਹਿ ਜਾਏਗਾ ਕਿਤੇ? ਭਾਵ ਫਿਰ ਤੂੰ ਜੇ ਬਾਹਰ ਦਾ ਕਰਮ ਧਰਮ ਦੇ ਨਾਲ ਇਸ ਮਨ ਨੂੰ ਰੋਕਣ ਦਾ ਯਤਨ ਕਰੇਗਾ, ਨਹੀਂ ਰੁਕੇਗਾ, ਫਿਰ ਫਿਰ ਨਹੀਂ ਬਸ ਵਿੱਚ ਆਏਗਾ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਭਾਈ ਬੰਧ ਟੁੱਟਾ ਬੇੜੀ ਨਹੀਂ ਨਾ ਤੁਲਹਾ ਨਾ ਸਾਥ। ਜਿਵੇਂ ਬਹੁਤ ਪਾਣੀ ਆ ਜਾਏ ਫਿਰ ਤੇ ਬੇੜੀ ਵੀ ਨਹੀਂ ਕੰਮ ਕਰਦੀ ਟੁੱਟੇ ਹੋਏ ਬੰਧ ਵਿੱਚ, ਫਿਰ ਨਹੀਂ ਤੇਰੇ ਕੋਲ। ਪਰ ਨਾਨਕ ਸੱਚੇ ਨਾਮ ਇਨ ਕੇਤੇ ਡੁੱਬੇ ਸਾਥ। ਬਸ ਗੱਲ ਨਾਮ ਤੇ ਰੋਕਦੇ ਨੇ ਆ ਕੇ। ਨਾਮ ਤੋਂ ਬਿਨਾਂ ਕਿਤਨੇ ਪੂਰ ਦੇ ਪੂਰ ਖਤਮ ਹੋ ਗਏ ਨੇ, ਨਹੀਂ ਰਹਿੰਦੇ। ਮਹੱਲਾ ਪਹਿਲਾ, ਰਖ ਲਖਮਣ ਸੋਇਨਾ ਲਖਮਣ ਰੂਪਾ ਲਖ ਸਾਹਾ ਸਿਰ ਸਾਹਾ। ਫੇਰ ਧਨ ਦੀ ਗੱਲ ਆ ਗਈ, ਲੱਖ ਮਣ ਸੋਇਨਾ। ਸੋਇਨਾ ਤਾਂ ਲੱਖ ਮਣ ਕੀ ਮਣ ਹੀ ਹੋਵੇ ਬਹੁਤ ਹੈ, ਕਿਲੋ ਹੀ ਹੋਵੇ, ਕਿਲੋ ਹੀ ਬਹੁਤ ਹੁੰਦਾ ਅੱਜ ਦੇ ਸਮੇਂ ਵਿੱਚ ਤਾਂ।
ਕਿਤਨੇ ਹਜ਼ਾਰਾਂ ਰੁਪਈਏ ਪ੍ਰਤੀ ਦਸ ਗ੍ਰਾਮ ਹੈ, ਜਿਹਨੂੰ ਤੋਲਾ ਕਹਿੰਦੇ ਸਨ ਪਹਿਲਾਂ, ਅੱਜ ਗ੍ਰਾਮ ਹੋ ਗਏ ਨੇ, ਬਾਰਾਂ ਮਾਸੇ ਦਾ ਤੋਲਾ ਹੁੰਦਾ ਸੀ। ਤੋਲਿਆਂ ਵਿੱਚ ਹੈ, ਗ੍ਰਾਮਾਂ ਵਿੱਚ ਕੀਮਤ ਹੈ, ਕਿਲੋਆਂ ਵਿੱਚ ਨਹੀਂ ਹੈ। ਜਿਤਨਾ ਕੀਮਤੀ ਇੰਨਾ ਵੀ ਹੋਵੇ ਤੇਰੇ ਕੋਲ, ਲੱਖ ਮਣ ਰੂਪਾ, ਚਾਂਦੀ ਵੀ ਲੱਖਾਂ ਮਣ ਦੀ ਹੋਵੇ, ਇਤਨਾ ਇਤਨਾ ਧਨ ਹੋਵੇ ਤੇਰੇ। ਗਿਰਹਾ ਸੇਤੀ ਮਾਲ ਧਨ, ਜਪ ਜੀ ਬਾਣੀ ਵਿੱਚ ਵੀ ਤਾਂ ਪੜ੍ਹਦੇ ਹੋ ਤੁਸੀਂ, ਪਹਾੜਾਂ ਵਰਗੇ, ਸਮੁੰਦਰਾਂ ਦੇ ਬਾਦਸ਼ਾਹ ਪਹਾੜਾਂ ਦੇ, ਐਡੀ ਵੱਡੀ ਗੱਲ ਕਹੀ ਹੈ ਪਾਤਸ਼ਾਹ ਨੇ। ਕਹਿੰਦੇ ਸਿਰ ਸਾਹਾਂ ਸਿਰ ਸਾਹਾਂ ਸਿਰ ਸਾਹ, ਫਿਰ ਰਾਜਿਆਂ ਦਾ ਰਾਜਾ ਹੋਵੇ, ਇਕੱਲਾ ਸੋਨਾ ਚਾਂਦੀ ਨਾ ਹੋਵੇ ਤੇਰੇ ਕੋਲ, ਇੰਨਾ ਹੋਵੇ। ਲੱਖ ਲਸ਼ਕਰ ਵਾਜੇ ਨੇਜੇ, ਲੱਖੀ ਘੋੜੀ ਪਾਤਸ਼ਾਹ, ਫੌਜਾਂ ਵੀ ਲੱਖ ਹੋਣ ਹਿੰਦੁਸਤਾਨ ਦੇ ਬਾਦਸ਼ਾਹ ਕੋਲ, ਲੱਖਾਂ ਫੌਜਾਂ, ਲੱਖਾਂ ਹੀ ਉਹਨਾਂ ਦੇ ਫਿਰ ਅੱਗੇ ਵਾਜੇ ਨੇਜੇ ਵੀ ਹੋਣਗੇ, ਪਹਿਰੇਦਾਰ ਵੀ ਫੌਜਾਂ ਦੇ ਹੋਣਗੇ, ਵਿੱਚ ਢੋਲ ਵਜਾਉਣ ਵਾਲੇ ਵੀ ਹੋਣਗੇ, ਸ਼ਹਿਨਾਈ ਵਜਾਉਣ ਵਾਲੇ ਵੀ ਹੋਣਗੇ, ਘੋੜੇ ਵੀ ਹੋਣਗੇ। ਫਿਰ ਲੱਖੀ ਘੋੜੀ, ਐਡਾ ਵੱਡਾ ਪਾਤਸ਼ਾਹ ਤੂੰ ਹੋਵੇਂ, ਜਿੱਥੇ ਸਾਹਿਰ ਲੰਘਣਾ ਅਗਨ ਪਾਣੀ ਅਸਗਾਹ, ਜਿੱਥੇ ਸਮੁੰਦਰ ਪਾਰ ਕਰਨਾ ਹੈ, ਇਹ ਸੰਸਾਰ ਦੇ ਵਿੱਚ ਵਿਸੇ ਵਿਕਾਰਾਂ ਦਾ ਪਾਣੀ ਹੈ, ਬੰਧਨਾਂ ਦਾ ਪਾਣੀ ਹੈ, ਉਹਦੇ ਵਿੱਚੋਂ ਲੰਘਣਾ ਹੈ। ਅਸਗਾਹ ਕਹਿੰਦੇ ਨੇ ਸਮੁੰਦਰ ਨੂੰ, ਜਿਸ ਦੇ ਜਿਹੜਾ ਐਸਾ ਹੈ ਕੰਧੀ ਦਿਸ ਨਾ ਆਵਈ ਤਾਹੀ ਪਵੈ ਕਹਾ। ਜਿੱਥੇ ਰੌਲਾ ਪੈ ਰਿਹਾ, ਕਿਨਾਰਾ ਦਿਖਦਾ ਕੋਈ ਨਹੀਂ, ਵਿਕਾਰਾਂ ਦਾ ਰੌਲਾ ਹੈ, ਦੁੰਦਰ ਬਣ ਰਿਹਾ ਹੈ। ਨਾਨਕ ਉਥੇ ਜਾਣੀਏ ਸਾ ਕਈ ਪਾਤਸ਼ਾਹ। ਸਤਿਗੁਰੂ ਜੀ ਕਹਿੰਦੇ ਫੇਰ ਪਤਾ ਲੱਗੇਗਾ ਤੇਰਾ ਧਨ ਕਿੰਨਾ ਹੈ, ਤੇਰੇ ਕੋਲ ਸੋਨਾ ਕਿੰਨਾ ਹੈ, ਕਿਹੜਾ ਕੰਮ ਆਏਗਾ ਤੇਰੇ ਕੋਲ। ਭਾਵ ਕਿ ਜੇ ਤੇਰੇ ਕੋਲ ਨਾਮ ਨਹੀਂ ਹੈ, ਇਹ ਸਾਰੀ ਚੀਜ਼ਾਂ ਤੇਰੀਆਂ ਬੇਕਾਰ ਨੇ। ਜੇ ਨਾਮ ਹੈ, ਹੋਰ ਕੁਝ ਨਹੀਂ ਵੀ ਹੈ, ਫਿਰ ਤੂੰ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ। ਫਿਰ ਤੇਰੇ ਕੋਲ ਛੱਤ ਵੀ ਭਾਵੇਂ ਟੁੱਟੀ ਹੋਈ ਹੈ, ਤੂੰ ਰਾਜਾ ਹੈ, ਤੂੰ ਇੱਕ ਛਿੜ ਵਿੱਚ ਕੁਝ ਵੀ ਕਰ ਸਕਦਾ ਹੈ। ਐਸਾ ਹੈ। ਇਹ ਸਾਨੂੰ ਸਮਝ ਨਹੀਂ ਆ ਰਹੀ, ਅੰਧ ਕਰਕੇ ਨਹੀਂ ਆ ਰਹੀ, ਅੰਧ ਮਨ ਹੈ ਸੜਾ। ਪੌੜੀ ਇੱਕ ਨਾ ਗਲੀ ਜੰਜੀਰ ਬਾਂਦਰ ਬਾਣੀ ਹੈ, ਛੁੱਟੈ ਬੱਧੇ ਛੁੱਟੈ ਸੱਚ ਸੱਚ ਪਛਾਣੀਐ। ਇੱਕ ਦੇ ਇੱਕ ਨਾ ਦੇ ਗਲੇ ਵਿੱਚ ਬੰਧਨ ਪਏ ਹੋਏ ਨੇ, ਵਿਕਾਰਾਂ ਦੇ, ਧੰਦੇ ਦੇ, ਸਮਾਜ ਦੇ, ਰਾਜ ਦੇ। ਤੇ ਇਸ ਬੰਧਨਾਂ ਵਿੱਚੋਂ ਕਿਵੇਂ ਨਿਕਲ ਸਕਦਾ ਹੈ? ਬੰਦੇ ਛੁੱਟੈ ਸੱਚ ਸੱਚ ਪਛਾਣੀਐ। ਜੇ ਸੱਚ ਨੂੰ ਪਛਾਣ ਲਏ ਇਹ ਬੰਧਨ ਟੁੱਟ ਸਕਦੇ ਨੇ, ਵਰਨਾ ਨਹੀਂ ਟੁੱਟਦੇ। ਬੰਦਿਆ ਹੋਏ ਅੱਗੇ ਚਲੇ ਜਾਏਗਾ। ਇਹ ਤੋੜਨ ਦਾ ਸਮਾਂ ਹੈ ਇਹਨਾਂ ਨੂੰ, ਬੰਧਨਾਂ ਨੂੰ।
ਬੰਧਨ ਖੋਲਣ ਸੰਤ ਜਨ ਉਹਨਾਂ ਨਾਲ ਰਹਿ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁਰ ਨ ਗਰਭ ਮਝਾਰੀ ਜੀਉ ਗੁਰੂ ਖੋਲੇਗਾ ਬੰਧਨ। ਹੋਰ ਨਹੀਂ ਕਿਤੇ ਖੋਲਣਗੇ, ਹੋਰ ਬੰਧਨ ਪਾਇਣਗੇ ਸਾਰੇ। ਜਦੋਂ ਬੰਧਨ ਟੁੱਟਣਗੇ ਫਿਰ ਇਹਨੂੰ ਰੂਹਾਨੀਅਤ ਪਤਾ ਲੱਗਦਾ ਹੈ, ਫਿਰ ਆਤਮ ਉਡਾਰੀਆਂ ਮਾਰਦਾ ਹੈ, ਬੰਧਨਾਂ ਵਿੱਚ ਨਹੀਂ ਪਤਾ ਲੱਗਦਾ। ਸੋ ਸਤਿਗੁਰੂ ਜੀ ਕਹਿੰਦੇ ਨੇ ਬੱਧੇ ਛੁੱਟੈ ਸੱਚ, ਸੱਚ ਪਛਾਣੀਐ। ਜੇ ਸੱਚ ਨੂੰ ਧਿਆਏਗਾ, ਸੱਚ ਨੂੰ ਪਛਾਣੇਗਾ ਤਾਂ ਹੋਵੇਗਾ। ਲਿਖਿਆ ਪੱਲੇ ਪਾਏ ਸੋ ਸੱਚ ਜਾਣੀਏ। ਪਰ ਕਿਸੇ ਦੇ ਵੱਸ ਦੀ ਕੀ ਗੱਲ ਹੈ, ਜੋ ਪਹਿਲਾਂ ਹੁਣ ਸੱਚ ਧਿਆ ਰਹੇ ਹੋ, ਅੱਗੇ ਵੀ ਸੱਚ ਧਿਆਉਂਦੇ ਚਲੇ ਜਾਓਗੇ। ਉਹ ਲਿਖਿਆ ਜੋ ਅੱਜ ਅਸੀਂ ਧਿਆ ਰਹੇ ਹਾਂ, ਜੇ ਅਸੀਂ ਕੂੜ ਦੀ ਸੇਵਾ ਕਰ ਰਹੇ ਹਾਂ ਨਾ, ਕੂੜ ਲਿਖਿਆ ਜਾ ਰਿਹਾ। ਜੇ ਅਸੀਂ ਸੱਚ ਦੀ ਸੇਵਾ ਕਰ ਰਹੇ ਹਾਂ, ਸੱਚ ਸੱਚ ਤਾਂ ਬਣੇਗਾ ਜੇ ਸੱਚ ਵਿੱਚ ਆਓਗੇ। ਸੱਚ ਸਤ ਸੰਗਤ, ਸੱਚ ਸੇਵਾ, ਸੱਚ ਸਿਮਰਨ, ਇਹ ਚੀਜ਼ਾਂ ਵਿੱਚ ਸੱਚ ਦੀ ਪ੍ਰਾਪਤੀ ਹੁੰਦੀ ਹੈ, ਹੋਰ ਕਿਤੇ ਨਹੀਂ। ਸਤਿਗੁਰੂ ਜੀ ਕਹਿੰਦੇ ਤਾਂ ਲਿਖਿਆ ਜਾਏਗਾ ਤੇਰੇ, ਤਾਂ ਸੱਚ ਪੱਲੇ ਪਏਗਾ, ਤਾਂ ਸੱਚ ਨੂੰ ਜਾਣੇਗਾ। ਹੁਕਮੀ ਹੋਏ ਨਿਬੇੜ ਗਿਆ ਜਾਣੀਏ। ਭਾਈ ਅੱਗੇ ਜਾ ਕੇ ਪਤਾ ਲੱਗੇਗਾ ਹੁਕਮ ਤੂੰ ਮੰਨਿਆ ਕਿ ਨਹੀਂ। ਨਿਬੇੜ ਹੁਕਮ ਦੁਆਰਾ ਹੋਣੀ ਹੈ। ਭਵਜਲ ਤਾਰਨਹਾਰ ਸ਼ਬਦ ਪਛਾਣੀਏ। ਭਾਈ ਸੰਸਾਰ ਤੋਂ, ਭਵਜਲ ਤੋਂ ਤਰਨ ਵਾਸਤੇ ਸ਼ਬਦ ਹੀ ਬੋਹਿਥਾ ਹੈ, ਸ਼ਬਦ ਹੀ ਖੇਵਟ ਹੈ। ਸਭ ਤੋਂ ਬਿਨਾਂ ਨਹੀਂ ਤਰ ਸਕਦਾ, ਸਭ ਤੋਂ ਬਿਨਾਂ ਨਹੀਂ ਚੱਲ ਸਕਦਾ, ਸਭ ਤੋਂ ਬਿਨਾਂ ਨਹੀਂ ਸਮਝ ਸਕਦਾ। ਜੇ ਸਮਝਣਾ ਤਾਂ ਵੀ ਸ਼ਬਦ, ਜੇ ਤਰਨਾ ਤਾਂ ਵੀ ਸ਼ਬਦ, ਜੇ ਚੱਲਣਾ ਤਾਂ ਵੀ ਸ਼ਬਦ, ਜੇ ਰੱਬ ਨੂੰ ਪਕੜਨਾ ਤਾਂ ਵੀ ਸ਼ਬਦ। ਅਗਮ ਅਗੋਚਰ ਪਕੜਿਆ ਗੁਰ ਸ਼ਬਦੀ। ਕਿਸੇ ਵੀ ਪੱਖ ਤੋਂ ਸ਼ਬਦ ਤੋਂ ਬਿਨਾਂ ਨਹੀਂ। ਭਵਜਲ ਤਾਰਨ ਹਾਰ ਸ਼ਬਦ ਪਛਾਣੀਐ। ਸ਼ਬਦ ਰਾਹੀਂ ਜੇ ਤੂੰ ਪਛਾਣੇਗਾ, ਸ਼ਬਦ ਸਾਡੀ ਸਾਡੇ ਕੋਲ ਦੂਰਦਰਸ਼ੀ ਹੈ, ਸੂਖਸ਼ਮਦਰਸ਼ੀ ਹੈ, ਐਨਕ ਹੈ, ਖੁਰਦਬੀਨ ਹੈ। ਜੋ ਤੁਸੀਂ ਬਰੀਕ ਤੋਂ ਬਰੀਕ ਦੇਖਣਾ, ਦੂਰ ਤੋਂ ਦੂਰ ਦੇਖਣਾ, ਸ਼ਬਦ ਦੁਆਰਾ ਦਿਖਦਾ ਹੈ। ਚੋਰ ਜਾਰ ਜੁਆਰ ਪੀੜੇ ਘਾਣੀਐ। ਭਾਈ ਚੋਰ, ਚੋਰੀ ਕਰਨ ਵਾਲਾ ਕਿਸੇ ਵੀ ਤਰ੍ਹਾਂ ਦੀ, ਚਾਹੇ ਧਨ ਦੀ ਕਰਦਾ, ਤਨ ਦੀ ਕਰਦਾ, ਮਨ ਦੀ ਕਰਦਾ, ਅੱਖਾਂ ਦਾ ਚੋਰ ਹੈ, ਕੰਨਾਂ ਦਾ ਚੋਰ ਹੈ, ਕਿਸੇ ਤਰ੍ਹਾਂ ਦਾ। ਜਾਰ ਵਿਭਚਾਰ ਕਰਨ ਵਾਲਾ, ਪਰ ਇਸਤਰੀ ਪਰ ਪੁਰਸ਼ ਦੇ ਸੰਗ ਵਿੱਚ ਜਾਣ ਵਾਲਾ, ਤਨ ਕਰਕੇ ਹੋਵੇ ਭਾਵੇਂ ਮਨ ਕਰਕੇ ਹੋਵੇ, ਜਾਰ। ਜੁਆਰੀਏ ਜੂਆ ਖੇਲਣ ਵਾਲੇ, ਕਹਿੰਦੇ ਘਾਣੀ ਜਿਵੇਂ ਤਿਲਾਂ ਦੀ ਘਾਣੀ ਪਿੜੀ ਜਾਂਦੀ ਹੈ, ਇਉਂ ਪਿੜੇ ਜਾਂਦੇ ਨੇ। ਨਿੰਦਕ ਲਾਏ ਤਬਾਰ ਮਿਲੇ ਹਲਵਾਣੀਏ। ਨਿੰਦਕ ਵੀ ਇਹਨਾਂ ਦੇ ਨਾਲ। ਲਾ ਇਤਬਾਰ ਹੁੰਦਾ ਜਿਹੜਾ ਚੁਗਲੀ ਕਰਦਾ ਹੈ, ਕਿਸੇ ਦੇ ਇਤਬਾਰ ਨੂੰ ਖੋਹ ਦੇਣਾ ਕਿਸੇ ਕੋਲ ਕਹਿ ਕੇ। ਲਾ ਇਤਬਾਰ, ਇਤਬਾਰ ਯਕੀਨ, ਲਾ ਇਤਬਾਰ ਉਲਟ ਕਰ ਦੇਣਾ ਵੀ ਨਹੀਂ ਨਹੀਂ ਉਹ ਫਲਾਂ ਬੰਦਾ ਤਾਂ ਚੰਗਾ ਨਹੀਂ ਹੈ ਕਹਿ ਕੇ ਹੀ।
ਕਹਿੰਦੇ ਸਾਰਿਆਂ ਦੀ ਇਹ ਸਜ਼ਾ ਹੈ। ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਏ। ਭਾਈ ਜਿਹੜਾ ਗੁਰੂ ਰਾਹੀਂ ਸੱਚ ਵਿੱਚ ਸਮਾ ਗਿਆ, ਮਿਲ ਗਿਆ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਨਾਨਕ ਲੀਨ ਭਇਓ ਗੋਬਿੰਦ ਸੋ ਮਿਲਣਾ। ਗੱਲਾਂ ਨਾਲ ਨਹੀਂ, ਨਾਮ ਜਪਣ ਤੱਕ ਸੀਮਿਤ ਨਹੀਂ ਸਾਡੀ ਹੈ, ਮਿਲਣਾ ਹੈ। ਬਿਨ ਮਿਲਬੇ ਸਾਤ ਨਾ ਉਪਜੈ, ਤਿਲ ਪਲ ਰਹਿਣ ਨਾ ਜਾਏ। ਨਹੀਂ ਮਿਲੇ, ਸ਼ਾਂਤੀ ਕਦੇ ਨਹੀਂ ਹੋ ਸਕਦੀ, ਟਿਕਾਓ ਕਦੇ ਨਹੀਂ ਹੁੰਦਾ, ਆਨੰਦ ਕਦੇ ਨਹੀਂ ਹੋਵੇਗਾ ਜਦੋਂ ਤੱਕ ਮਿਲੇ ਨਹੀਂ। ਬਿਨ ਮਿਲਬੇ ਸਾਤ ਨਾ ਉਪਜੈ, ਤਿਲ ਪਲ ਰਹਿਣ ਨਾ ਜਾਏ। ਫਿਰ ਮਿਲੀਏ ਕਿਵੇਂ? ਸਤਿਗੁਰੂ ਜੀ ਕਹਿੰਦੇ ਨੇ ਮਿਲਣ ਦਾ ਤਰੀਕਾ ਹੀ ਇੱਕੋ ਹੀ ਹੈ ਬਸ ਉੱਥੇ। ਬਿਨ ਮਿਲਬੇ ਸਾਤ ਨਾ ਉਪਜੈ, ਤਿਲ ਪਲ ਰਹਿਣ ਨਾ ਜਾਏ। ਹਰ ਸਾਧ ਹੈ ਸਰਨਾਗਤੀ, ਨਾਨਕ ਆਸ ਪੁਰਾਏ। ਹਰੀ ਦੇ ਸਾਧ ਨੇ ਜਿਹੜੇ, ਹਰੀ ਦੇ ਸੰਤ ਨੇ ਜਿਹੜੇ, ਹਰੀ ਦਾ ਸੰਤ ਹੈ ਉਸ ਦੇ ਕੋਲ ਚਲਾ ਜਾ, ਉਹ ਮਿਲਾ ਦੇਗਾ, ਉਹ ਗੁਰਮੁਖ ਹੈ। ਗੁਰਮੁਖ ਸੱਚ ਸਮਾਏ ਸੋ ਦਰਗਹਿ ਜਾਣੀਐ। ਉਹ ਦਰਗਹਿ ਦੇ ਵਿੱਚ ਜਾਣੇ ਜਾਂਦੇ ਨੇ, ਬਾਕੀ ਨਹੀਂ। ਸਤਿਗੁਰੂ ਜੀ ਰਹਿਮਤ ਕਰਨ। ਇਹ ਨਾਮ ਦੀ ਕਲਾ ਜਿਹੜੀ ਅੱਜ ਸਾਨੂੰ ਸਮਝਾਈ ਹੈ ਪਾਤਸ਼ਾਹ ਨੇ, ਇਹ ਸਾਡੇ ਹਿਰਦੇ ਵਿੱਚ ਵਸੇ, ਅਸੀਂ ਨਾਮ ਨੂੰ ਕਮਾ ਸਕੀਏ, ਹੋਰ ਹੋਰ ਧੰਦਿਆਂ ਵਿਕਾਰਾਂ ਬੇਕਾਰਾਂ ਵਿੱਚ ਨਾ ਉਲਝੀਏ। ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।